ਅੱਜ 30 ਮਈ ਅਰੂੜ ਮਹਾਰਾਜ ਦਾ ਜਨਮ ਦਿਨ ਬੜੀ ਧੂਮ-ਧਾਮ ਦੇ ਨਾਲ ਹਸਪਤਾਲ ਰੋਡ ਨਕੋਦਰ ਵਿਖੇ ਮਨਾਇਆ ਜਾ ਰਿਹਾ ਵਾ। ਬੜੀ ਖੁਸ਼ੀ ਦੀ ਗੱਲ ਆ, ਜਨਮ ਦਿਨ ਤੇ ਕੇਕ ਕੱਟਿਆ ਗਿਆ ਆ ਔਰ ਇਸ ਤੋਂ ਬਾਅਦ ਛਬੀਲ ਲੰਗਰ ਲਾਇਆ ਜਾਵੇਗਾ। ਗੱਲਬਾਤ ਕਰ ਲੈਂਦੇ ਹਾਂ, ਸਭ ਤੋਂ ਪਹਿਲੇ ਨਗਰ ਕੌਂਸਲ ਦੇ ਪ੍ਰਧਾਨ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰ ਲੈਂਦੇ ਇਹਨਾਂ ਨਾਲ। ਸਰ।
ਹਾਂਜੀ ਢੀਂਗਰਾ ਸਾਹਿਬ, ਅੱਜ ਜੋ ਆਪਣੀ ਅਰੋੜਾ ਖੱਤਰੀ ਮਹਾਸਭਾ ਜੋ ਹੈ ਉਸ ਵੱਲੋਂ ਅਰੂਟ ਮਹਾਰਾਜ ਜੀ ਦੀ ਯਾਦ ਵਿੱਚ ਔਰ ਅਰੂਟ ਮਹਾਰਾਜ ਜੀ ਨੂੰ ਯਾਦ ਕਰਦਿਆਂ ਜੋ ਉਹਨਾਂ ਦੇ ਜਨਮ ਦਿਨ ਦੇ ਦਿਵਸ ਤੇ ਜੋ ਇਹ ਅੱਜ ਲੰਗਰ ਲਗਾਇਆ ਗਿਆ, ਛਬੀਲ ਲਗਾਈ ਗਈ ਹੈ, ਉਸ ਦੇ ਉਪਲਕਸ਼ ਦੇ ਵਿੱਚ ਹੀ ਕੇਕ ਵੀ ਕੱਟਿਆ ਗਿਆ ਹੈ ਔਰ ਸਾਰੇ ਹੀ ਵਧਾਈ ਦੇ ਪਾਤਰ ਨੇ ਜਿੰਨੇ ਵੀ ਮੈਂਬਰ ਨੇ। ਔਰ ਸਾਡੇ ਪੋਪਲੀ ਸਾਹਿਬ ਹੋ ਗਏ, ਸਾਡੇ ਬਜਾਜ ਸਾਹਿਬ ਹੋ ਗਏ, ਸੋਨੂ ਬਜਾਜ ਜੀ, ਢੀਂਗਰਾ ਜੀ ਹੋ ਗਏ, ਹੋਰ ਵੀ ਜਿਹੜੇ ਟੋਨੀ ਭਾਜੀ ਆ, ਹੋਰ ਜਿੰਨੇ ਵੀ ਮੈਂਬਰ ਆ ਇਹਨਾਂ ਦੇ ਸਾਰੇ, ਉਹ ਸਾਰੇ ਹੀ ਵਧਾਈ ਦੇ ਪਾਤਰ ਨੇ ਸਾਰੇ, ਕਿਉਂਕਿ ਸਾਰੇ ਰਲ ਮਿਲ ਕੇ ਇਕੱਠੇ ਹੋ ਕੇ ਅਰੂਟ ਮਹਾਰਾਜ ਜੀ ਨੂੰ ਜਿੱਥੇ ਯਾਦ ਕਰਦੇ ਨੇ, ਉੱਥੇ ਸਮਾਜਿਕ ਤੇ ਧਾਰਮਿਕ ਜਿਹੜੇ ਕੰਮ ਹੈਗੇ ਆ ਉਹਨਾਂ ਨੂੰ ਵੀ ਜਿਹੜਾ ਹੈਗਾ ਆ ਇਹ ਇਸੇ ਤਰੀਕੇ ਨਾਲ ਅੱਗੇ ਤੋਰਦੇ ਰਹਿੰਦੇ ਆ। ਕਿਸੇ ਵੇਲੇ ਅੱਖਾਂ ਦਾ ਕੋਈ ਕੈਂਪ ਲੱਗਦਾ ਆ, ਕਿਸੇ ਵੇਲੇ ਦੰਦਾਂ ਦਾ ਕੋਈ ਕੈਂਪ ਲੱਗਦਾ ਆ ਔਰ ਇਹ ਜਿਹੜੀ ਸੰਸਥਾ ਹੈਗੀ ਆ ਇਹ ਵੱਧ ਚੜ੍ਹ ਕੇ ਆਪਣੇ ਵੱਲੋਂ ਜੋ ਸਮਾਜ ਦੇ ਵਿੱਚ ਆਪਣਾ ਹਿੱਸਾ ਹੈ ਉਹ ਪਾ ਰਹੀ ਆ। ਔਰ ਮੈਂ ਆਸ ਕਰਦਾ ਕਿ ਇਹਨਾਂ ਦੀ ਜਿਹੜੀ ਸੰਸਥਾ ਹੈ ਇਹ ਇਸੇ ਤਰੀਕੇ ਦੇ ਨਾਲ ਅਗਾਂਹ ਵੀ ਜੋ ਅਗਾਂਹ ਵਧੂ ਸੋਚ ਜਿਹੜੀ ਇਹਨਾਂ ਦੀ ਹੈਗੀ ਆ ਉਹ ਲੈ ਕੇ ਅੱਗੇ ਵਧੇਗੀ ਔਰ ਇਸੇ ਤਰੀਕੇ ਨਾਲ ਸਮਾਜ ਭਲਾਈ ਦੇ ਤੇ ਜੋ ਆਪਣੇ ਸਮਾਜ ਕਲਿਆਣ ਦੇ ਕੰਮ ਜਿਹੜੇ ਹੈਗੇ ਆ ਉਹ ਕਰਦੀ ਰਹੇਗੀ। ਮੇਰੇ ਵੱਲੋਂ ਔਰ ਮੇਰੀ ਸਾਰੀ ਟੀਮ ਵੱਲੋਂ ਸਾਰੇ ਹੀ ਮੈਂਬਰਾਂ ਦਾ ਬਹੁਤ ਬਹੁਤ ਧੰਨਵਾਦ ਔਰ ਸਾਰੇ ਹੀ ਮੈਂਬਰਾਂ ਨੂੰ ਬਹੁਤ ਬਹੁਤ ਮੁਬਾਰਕਾਂ ਜੋ ਅੱਜ ਅਰੂਟ ਮਹਾਰਾਜ ਜੀ ਦੇ ਜਨਮ ਦਿਵਸ ਦੇ ਉਪਲਕਸ਼ ਦੇ ਵਿੱਚ ਇਹਨਾਂ ਨੇ ਲੰਗਰ ਔਰ ਛਬੀਲ ਦਾ ਜਿਹੜਾ ਹੈਗਾ ਆਯੋਜਨ ਕੀਤਾ ਗਿਆ ਹੈ। ਬਹੁਤ ਬਹੁਤ ਵਧਾਈ ਦੇ ਪਾਤਰ ਨੇ ਸਾਰੇ ਹੀ ਮੈਂਬਰ ਸਾਹਿਬਾਨ ਔਰ ਸਾਰੇ ਹੀ ਅਰੂਟ ਮਹਾਰਾਜ ਦੇ ਜੋ ਸੇਵਕ ਨੇ, ਜੋ ਅਰੂਟ ਮਹਾਰਾਜ ਦੇ ਨਾਮ ਲੇਵਾ ਸੰਗਤ ਨੇ, ਜੋ ਅਰੂਟ ਮਹਾਰਾਜ ਦੇ ਆਪਣਾ ਹੈਗੇ ਸਾਰੇ ਹੈਗੇ ਨੇ, ਉਹ ਸਾਰੇ ਹੀ ਵਧਾਈ ਦੇ ਪਾਤਰ ਨੇ, ਕਿਉਂਕਿ ਸਾਰਿਆਂ ਨੇ ਰਲ ਮਿਲ ਕੇ ਅੱਜ ਇਹ ਯੋਗਦਾਨ ਜਿਹੜਾ ਆਪਣਾ ਇਹਦੇ ਵਿੱਚ ਪਾਇਆ ਹੈ। ਬਹੁਤ ਬਹੁਤ ਸਾਰਿਆਂ ਨੂੰ ਮੁਬਾਰਕਾਂ ਜੀ।
ਹਾਂਜੀ ਸਰ, ਨਾਮ ਦੱਸਿਓ ਸਭ ਤੋਂ ਪਹਿਲੇ।
ਅਸ਼ਵਨੀ ਭੱਲਾ ਜੀ।
ਜੀ।
ਹਾਂਜੀ, ਪਹਿਲਾਂ ਤਾਂ ਏਕਤਾ ਲਹਿਰ ਨੂੰ, ਜਿਹੜੀ ਨਿਊਜ਼ ਚੈਨਲ ਆ, ਇਹਨੂੰ ਸਾਡੇ ਵੱਲੋਂ, ਸ਼ਹਿਰ ਵੱਲੋਂ ਬਹੁਤ ਲੱਖ ਲੱਖ ਵਧਾਈ, ਕਿਉਂਕਿ ਇਹ ਸ਼ਹਿਰ ਦੀ ਕੋਈ ਵੀ ਨਿਊਜ਼ ਉਹਨੂੰ ਇਹ ਕਵਰ ਕਰਦੇ ਆ ਤੇ ਬਹੁਤ ਅੱਛਾ ਲੱਗਦਾ। ਹੁਣ ਅੱਜ ਸਾਰੇ ਅਰੋੜਾ ਪਰਿਵਾਰ ਔਰ ਖੱਤਰੀ ਮਹਾਸਭਾ ਅੱਜ ਸ਼੍ਰੀ ਅਰੂੜ ਜੀ ਮਹਾਰਾਜ ਜੀ ਦੇ ਜਨਮ ਦੇ ਦਿਹਾੜੇ ਤੇ ਸਾਰੇ ਇਕੱਠੇ ਹੋਏ ਆ। ਮੈਂ ਸਾਰੇ ਸ਼ਹਿਰ ਵਾਸੀਆਂ ਨੂੰ, ਖਾਸ ਕਰਕੇ ਅਰੋੜਾ ਪਰਿਵਾਰ ਨੂੰ, ਉਹਨਾਂ ਨੂੰ ਲੱਖ ਲੱਖ ਵਧਾਈ ਦਿੰਦਾ। ਅੱਜ ਉਹ ਇਹ ਜਿਹੜਾ ਕੰਮ ਕਰ ਰਹੇ ਆ, ਅੱਜ ਕੇਕ ਦੀ ਰਸਮ ਵੀ ਹੋ ਰਹੀ ਆ, ਉਹ ਛਬੀਲ ਵੀ ਲਗਾ ਰਹੇ ਆ, ਹੋਰ ਵੀ ਜਿਹੜੇ ਅੱਛੇ ਅੱਛੇ ਕੰਮ ਆ ਗੁਰੂ ਮਹਾਰਾਜ ਦੇ ਆਸ਼ੀਰਵਾਦ ਨਾਲ ਇਹ ਕਰਦੇ ਰਹਿੰਦੇ ਆ। ਅੱਜ ਵੈਸੇ ਵੀ ਬੜਾ ਪਵਿੱਤਰ ਦਿਹਾੜਾ ਆ, ਆਪਣੇ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦਾ ਅੱਜ ਸ਼ਹੀਦੀ ਦਿਵਸ ਆ ਤੇ ਬਹੁਤ ਵੱਡਾ ਦਿਨ ਆ। ਮੈਂ ਸੋਚਦਾ ਜੀ ਉਹਨਾਂ ਦਾ ਵੀ ਜਿਹੜਾ ਯੋਗਦਾਨ ਇਸ ਸਮਾਜ ਨੂੰ, ਇਸ ਦੇਸ਼ ਨੂੰ ਭੁੱਲਿਆ ਨਹੀਂ ਜਾ ਸਕਦਾ। ਤੇ ਮੈਂ ਇਹੀ ਚਾਹੁੰਦਾ ਕਿ ਗੁਰੂ ਮਹਾਰਾਜਾਂ ਦੇ ਜਿਹੜੇ ਆਦੇਸ਼, ਜਿਹੜੇ ਇਹਨਾਂ ਨੇ ਸਾਨੂੰ ਰਸਤੇ ਤੇ ਚੱਲਣ ਦੀ ਜਿਹੜੀ ਪ੍ਰੇਰਨਾ ਦੇ ਰਹੇ ਆ, ਸਾਰਿਆਂ ਨੂੰ ਸਾਨੂੰ ਉਹਨਾਂ ਦੇ ਪਦ ਚਿੰਨ੍ਹਾਂ ਤੇ ਚੱਲਣਾ ਚਾਹੀਦਾ ਹੈ।
ਬਹੁਤ ਬਹੁਤ ਸ਼ੁਕਰੀਆ ਜੀ ਬਜਾਜ ਸਾਹਿਬ।
ਮੈਂ ਅਜੇ ਬਜਾਜ, ਪ੍ਰਧਾਨ ਅਰੋੜ ਵੰਸ਼ ਖੱਤਰੀ ਮਹਾਸਭਾ ਨਕੋਦਰ ਦਾ, ਆਪਣੇ ਵੱਲੋਂ ਸ਼੍ਰੀ ਅਰੂੜ ਮਹਾਰਾਜ ਜੀ ਦੇ ਅੱਜ ਇਹ ਪਵਿੱਤਰ ਦਿਹਾੜਾ ਹੈ, ਜੋ ਕਿ 30 ਮਈ ਨੂੰ ਹਰ ਸਾਲ ਦੀ ਤਰ੍ਹਾਂ ਮਨਾਇਆ ਜਾਂਦਾ ਹੈ। ਅੱਜ ਅਸੀਂ ਇਸ ਉਪਲਕਸ਼ ਦੇ ਵਿੱਚ ਪਹਿਲਾਂ ਕੇਕ ਕੱਟਿਆ, ਛਬੀਲ ਵੀ ਲਗਾਈ ਜਾ ਰਹੀ ਆ। ਸਾਰੇ ਜਿੰਨੇ ਵੀ ਸਾਡੇ ਦਾਨੀ ਸੱਜਣ, ਜਿੰਨੇ ਸਾਡੇ ਇਸ ਸਭਾ ਦੇ ਵਿੱਚ ਮੈਂਬਰ ਆ, ਉਹਨਾਂ ਸਾਰਿਆਂ ਵੱਲੋਂ ਸਹਿਯੋਗ ਦੇ ਨਾਲ ਅੱਜ ਅਸੀਂ ਬਹੁਤ ਧੂਮਧਾਮ ਦੇ ਨਾਲ ਇਹ ਦਿਨ ਮਨਾ ਰਹੇ ਆ। ਤੇ ਜਿਸ ਤਰ੍ਹਾਂ ਸਾਡੇ ਨਗਰ ਕੌਂਸਲ ਦੇ ਪ੍ਰਧਾਨ ਜੀ ਨੇ ਦੱਸਿਆ, ਅੱਜ ਉਹ ਆਏ ਆ, ਇਹਨਾਂ ਦਾ ਬਹੁਤ ਦਿਲੋਂ ਧੰਨਵਾਦ ਆ। ਬਹੁਤ ਹੀ ਵਧੀਆ ਇਹਨਾਂ ਨੇ ਗੱਲਾਂ ਕੀਤੀਆਂ ਤੇ ਅਸੀਂ ਇਹਨਾਂ ਦੇ ਕਿੰਨਾ ਹੋਏ ਫਿਰ ਇੱਕ ਵਾਰੀ ਅਰੂੜ ਮਹਾਰਾਜ ਜੀ ਦੇ ਦਿਵਸ ਦੀ ਅਰੋੜਾ ਵੰਸ਼ ਖੱਤਰੀ ਮਹਾਸਭਾ ਨਕੋਦਰ ਵੱਲੋਂ ਅਰੋੜਾ ਸਭਾ ਨੂੰ, ਦੇਸ਼ ਵਿਦੇਸ਼ ਦੇ ਵਿੱਚ ਬੈਠੇ ਅਰੋੜ ਵੰਸ਼ ਨੂੰ, ਸਾਰਿਆਂ ਨੂੰ ਇਸ ਦਿਨ ਦੀ ਲੱਖ ਲੱਖ ਵਧਾਈ ਦਿੰਦੇ ਹਾਂ।
ਨਾਮ ਦੱਸੋ ਜੀ ਸਰ ਆਪਣਾ।
ਹਾਂਜੀ, ਜੈ ਸ਼੍ਰੀ ਰਾਮ। ਮੈਂ ਪੰਕਜ ਢਿੰਗੜਾ, ਅਰੋੜਾ ਖੱਤਰੀ ਮਹਾਸਭਾ ਪੰਜਾਬ ਦਾ ਸੈਕਟਰੀ ਔਰ ਅਰੋੜਾ ਮਹਾਸਭਾ ਪੰਜਾਬ ਦਾ ਵਾਈਸ ਪ੍ਰਧਾਨ। ਮੈਂ ਅੱਜ ਦੇ ਇਸ ਪਵਿੱਤਰ ਦਿਹਾੜੇ ਤੇ ਅਰੂੜ ਮਹਾਰਾਜ ਦੇ ਇਸ ਜਨਮ ਦਿਵਸ ਤੇ ਸਾਰੇ ਅਰੋੜਾ ਵੰਸ਼ ਨੂੰ, ਸਾਰੇ ਨਕੋਦਰ ਵਾਸੀਆਂ ਨੂੰ ਪਹਿਲਾਂ ਤਾਂ ਲੱਖ ਲੱਖ ਵਧਾਈ ਦਿੰਦਾ। ਅਰੂੜ ਮਹਾਰਾਜ ਜੀ ਜੋ ਕਿ ਭਗਵਾਨ ਰਾਮ ਦੇ ਵੰਸ਼ਜ ਹੋਏ ਆ, ਲਵ ਕੁਸ਼ ਹੋਇਆ ਭਗਵਾਨ ਰਾਮ ਜੀ ਦੇ ਸਪੁੱਤਰ, ਉਹਨਾਂ 'ਚ ਲਵ ਜੀ ਦੀ ਪੀੜ੍ਹੀ ਜਦੋਂ ਅੱਗੇ ਚੱਲਦੀ ਆ ਤਾਂ ਉਹਨਾਂ ਵਿੱਚੋਂ ਅਰੂੜ ਮਹਾਰਾਜ ਜੀ ਦਾ ਜਨਮ ਹੁੰਦਾ। ਉਹਨਾਂ ਨੇ ਅੱਗੇ ਜਾ ਕੇ ਫਿਰ ਆਹ ਅਰੋੜਾ ਵੰਸ਼ ਦੀ ਸਥਾਪਨਾ ਕੀਤੀ ਆ। ਉਹ ਉਹਨਾਂ ਦੇ ਹੀ ਸਾਡੇ ਜਿਹੜੇ ਅਰੋੜਾ ਵੰਸ਼ ਦੇ ਸੰਸਥਾਪਕ ਆ ਅਰੂੜ ਮਹਾਰਾਜ, ਅੱਜ ਅਸੀਂ ਸਭ ਰਲ ਮਿਲ ਕੇ ਉਹਨਾਂ ਦਾ ਜਨਮ ਦਿਵਸ ਮਨਾ ਰਹੇ ਹਾਂ। ਮੈਂ ਆਪਣੇ ਵਿੱਚ ਆਏ ਸਾਡੇ ਨਗਰ ਕੌਂਸਲ ਦੇ ਪ੍ਰਧਾਨ ਨਵਨੀਤ ਐਰੀ ਜੀ ਦਾ ਪਹਿਲੇ ਤਾਂ ਜੀ ਆਇਆਂ ਆਖਦਾ ਔਰ ਇੱਕ ਇਹਨਾਂ ਕੋਲ ਇੱਕ ਮੰਗ ਵੀ ਕਰਦਾ ਕਿ ਨਕੋਦਰ ਸ਼ਹਿਰ ਦਾ ਇੱਕ ਚੌਂਕ ਦਾ ਨਾਮ ਅਰੂੜ ਮਹਾਰਾਜ ਜੀ ਦੇ ਨਾਮ ਤੇ ਰੱਖਿਆ ਜਾਵੇ। ਜੈ ਸ਼੍ਰੀ ਰਾਮ।
ਅਰੋੜ ਵੰਸ਼ ਖੱਤਰੀ ਮਹਾਸਭਾ ਨਕੋਦਰ ਵੱਲੋਂ ਅੱਜ ਅਰੋੜ ਮਹਾਰਾਜ ਦਾ ਜਨਮ ਦਿਨ ਮਨਾਇਆ ਗਿਆ। ਕੇਕ ਦੀ ਰਸਮ ਅਦਾ ਕੀਤੀ ਗਈ, ਜੋ ਪ੍ਰਧਾਨ ਨਗਰ ਕੌਂਸਲ ਨਕੋਦਰ ਨਵਨੀਤ ਹੈਰੀ ਜੀ ਨੇ ਕੀਤੀ ਅਤੇ ਸਾਰੇ ਮੈਂਬਰਾਂ ਨੇ ਨਾਲ ਲੱਗ ਕੇ ਪਾਣੀ ਦੀ ਛਬੀਲ ਲਗਾਈ। ਅਸੀਂ ਸਾਰੇ ਸ਼ਹਿਰ ਵਾਸੀਆਂ ਨੂੰ, ਨਕੋਦਰ ਨੂੰ ਅਤੇ ਦੇਸ਼ ਵਿਦੇਸ਼ ਦੇ ਰਹਿੰਦੇ ਵਾਸੀਆਂ ਨੂੰ ਸਾਰਿਆਂ ਨੂੰ ਲੱਖ ਲੱਖ ਵਧਾਈ ਦਿੰਦੇ ਹਾਂ।
ਬਹੁਤ ਬਹੁਤ ਸ਼ੁਕਰੀਆ ਜੀ। ਤਸਵੀਰਾਂ ਤੁਹਾਨੂੰ ਜਿਹੜੀਆਂ ਦਿਖਾ ਰਹੇ ਹਾਂ, ਕੁਝ ਨਗਰ ਕੌਂਸਲ ਦੇ ਪ੍ਰਧਾਨ ਕਹਿਣਾ ਚਾਹੁੰਦੇ ਨੇ, ਜ਼ਰੂਰ ਗੱਲਬਾਤ ਕਰਾਂਗੇ।
ਮੇਰੇ ਵੱਲੋਂ ਢਿੰਗਰਾ ਸਾਹਿਬ, ਇੱਕ ਅਰੋੜ ਵੰਸ਼ ਔਰ ਖੱਤਰੀ ਮਹਾਸਭਾ ਵੱਲੋਂ ਇੱਕ ਹੁਣੇ ਹੁਣੇ ਤੁਹਾਡੇ ਸਾਹਮਣੇ ਇੱਕ ਨਾ ਪ੍ਰਪੋਜ਼ਲ ਜਿਹੜੀ ਹੈ ਇਹਨਾਂ ਵੱਲੋਂ ਬਣਵਾਈ ਗਈ ਹੈ ਕਿ ਕਿਸੇ ਨਾ ਕਿਸੇ ਚੌਂਕ ਦਾ ਨਾਮ ਜਿਹੜਾ ਹੈ ਉਹ ਰੂਟ ਮਹਾਰਾਜ ਜੀ ਦੇ ਨਾਮ ਦੇ ਉੱਪਰ ਰੱਖਿਆ ਜਾਵੇ। ਔਰ ਮੈਂ ਆਪਣੇ ਵੱਲੋਂ ਇਹਨਾਂ ਨੂੰ ਵਿਸ਼ਵਾਸ ਦਿਵਾਉਂਦਾ ਹੈ, ਇਹ ਕੋਈ ਢੁਕਵੀਂ ਜਗ੍ਹਾ, ਕੋਈ ਢੁਕਵਾਂ ਚੌਂਕ ਜਿਹੜਾ ਹੈਗਾ ਆਪਣੇ ਵੱਲੋਂ ਇਹ ਸਿਲੈਕਟ ਕਰ ਲੈਣ। ਜਿਹੜੀ ਜਗ੍ਹਾ ਇਹ ਸਿਲੈਕਟ ਕਰਨਗੇ, ਜਿਹੜਾ ਚੌਂਕ ਇਹ ਸਿਲੈਕਟ ਕਰਨਗੇ, ਅਸੀਂ ਸਾਰੇ ਮੈਂਬਰ ਸਾਹਿਬਾਨ ਸਰਬਸੰਮਤੀ ਦੇ ਨਾਲ ਉਸ ਚੌਂਕ ਦਾ ਨਾਮ ਜਿਹੜਾ ਹੈਗਾ ਆ ਉਹ ਰੂਟ ਮਹਾਰਾਜ ਜੀ ਦੇ ਨਾਮ ਤੇ ਰੱਖਾਂਗੇ। ਬਿਲਕੁਲ ਜੀ, ਹਾਂ।
ਬਹੁਤ ਬਹੁਤ ਸ਼ੁਕਰੀਆ ਜੀ। ਇਹ ਇੱਕ ਤੁਹਾਡੀ ਮੰਗ ਮੰਨੀ ਗਈ ਹੈ ਜੀ ਨਗਰ ਕੌਂਸਲ ਦੇ ਪ੍ਰਧਾਨ।
ਬਹੁਤ ਬਹੁਤ ਧੰਨਵਾਦ ਪ੍ਰਧਾਨ ਜੀ। ਅਸੀਂ ਤਹਿ ਦਿਲੋਂ ਸਾਰਿਆਂ ਵੱਲੋਂ, ਸਾਰੇ ਆਪਣੇ ਜਿੰਨੇ ਸ਼ਹਿਰ ਦੇ ਵਿੱਚ, ਪੰਜਾਬ ਦੇ ਵਿੱਚ, ਦੇਸ਼ਾਂ ਵਿਦੇਸ਼ਾਂ ਦੇ ਵਿੱਚ ਜੋ ਸਾਡੀ ਅਰੋੜਾ ਵੰਸ਼ ਮਹਾਸਭਾ ਰਹਿੰਦੀ ਆ, ਉਹਨਾਂ ਵੱਲੋਂ ਤਹਿ ਦਿਲੋਂ ਤੁਹਾਡਾ ਧੰਨਵਾਦ ਕਰਦੇ ਆ ਕਿ ਤੁਸੀਂ ਸਾਡੀ ਇਸ ਮੰਗ ਤੇ ਪੂਰਾ ਵਿਸ਼ਵਾਸ ਦਿਵਾਇਆ।
ਤੋ ਬਹੁਤ ਬਹੁਤ ਸ਼ੁਕਰੀਆ ਜੀ। ਤਸਵੀਰਾਂ ਤੁਹਾਨੂੰ ਹਸਪਤਾਲ ਰੋਡ ਨਕੋਦਰ ਤੋਂ ਦਿਖਾ ਰਹੇ ਸੀ, ਜਿੱਥੇ ਅੱਜ ਰੂੜ ਮਹਾਰਾਜਾ ਦਾ ਜਨਮ ਦਿਨ ਮਨਾਇਆ ਗਿਆ। ਅੱਜ 30 ਮਈ ਆ, ਰੂੜ ਮਹਾਰਾਜ ਦਾ ਜਨਮ ਦਿਨ ਆ, ਨਾਲ ਨਾਲ ਗੁਰੂ ਅਰਜਨ ਦੇਵ ਜੀ ਦਾ ਸ਼ਹੀਦੀ ਪਵਿੱਤਰ ਦਿਹਾੜਾ ਵੀ ਆ ਔਰ ਛਬੀਲ ਲਗਾਈ ਗਈ ਆ। ਛਬੀਲ ਦੀਆਂ ਤਸਵੀਰਾਂ ਤੁਹਾਨੂੰ ਮੈਂ ਦਿਖਾ ਦਿੰਦਾ ਨਾਲ ਲੈ ਜਾ ਕੇ। ਇੱਥੇ ਨਾਲ ਨਾਲ ਛਬੀਲ ਔਰ ਠੰਡੇ ਮਿੱਠੇ ਜਲ ਦਾ ਜਿਹੜਾ ਲੰਗਰ ਵੀ ਲਗਾਇਆ ਗਿਆ ਵਾ ਔਰ ਇਹ ਜਿਹੜੀ ਸੇਵਾ ਕਰ ਰਹੇ ਨੇ ਔਰ ਨਗਰ ਕੌਂਸਲ ਦੇ ਪ੍ਰਧਾਨ ਨੇ ਇੱਕ ਵਿਸ਼ਵਾਸ ਦਿਵਾਇਆ ਵਾ ਕਿ ਅਰੂੜ ਮਹਾਰਾਜ ਦੇ ਨਾਂ ਦਾ ਜਿਹੜਾ ਚੌਂਕ ਆ, ਚੌਂਕ ਵੀ ਇਹ ਦੱਸ ਦੇਣਗੇ, ਜਿਹੜੇ ਚੌਂਕ ਦਾ ਨਾਂ ਰੱਖਣਾ ਹੋਇਆ ਉਹ ਵੀ ਰੱਖਿਆ ਜਾਵੇਗਾ। ਅਰੋੜ ਵੰਸ਼ ਅਰੋੜਾ ਖੱਤਰੀ ਮਹਾਸਭਾ ਵੱਲੋਂ ਇਹ ਜਿਹੜਾ ਅੱਜ ਦਾ ਉਪਰਾਲਾ ਕੀਤਾ ਗਿਆ, ਰੂੜ ਸਾਹਿਬ ਮਹਾਰਾਜ ਦਾ ਜਨਮ ਦਿਨ ਮਨਾਇਆ ਗਿਆ, ਕੇਕ ਕੱਟਿਆ ਗਿਆ ਔਰ ਠੰਡੇ ਮਿੱਠੇ ਜਲ ਦੀ ਛਬੀਲ ਲਗਾਈ ਗਈ। ਕੈਮਰਾ ਪਰਸਨ ਸੁਮਿਤ ਢਿੰਗੜਾ ਦੇ ਨਾਲ ਸੁਸ਼ੀਲ ਢਿੰਗੜਾ, Ekta Lehar News, ਨਕੋਦਰ।